ਇਹ ਬਹੁਤ ਦੁੱਖ ਦੀ ਘੜੀ ਹੈ ਜਿੱਥੇ ਆਪਾਂ ਅੱਜ ਖੜੇ ਆ ਕੇ, ਔਰ ਇਹ ਦਸ਼ਰਥ ਜੀ ਹੋਰਾਂ ਦੇ ਨਾਲ ਇਹਨਾਂ ਦਾ ਬੇਟਾ ਮਨਵੀਰ 12 ਸਾਲ ਦਾ, ਉਹ ਪਿਛਲੇ ਦਿਨੀਂ ਆ ਪਾਣੀਆਂ ਦੀ ਲਪੇਟ 'ਚ ਆ ਗਿਆ ਤੇ ਚਾਰ ਬੱਚੇ ਉਹਦੇ ਨਾਲ ਸੀਗੇ ਤੇ ਉਹ ਨਿਕਲ ਆਏ, ਕਿਸਮਤ ਚੰਗੀ, ਤੇ ਇਹਨਾਂ ਦਾ ਬੱਚਾ ਜਿਹੜਾ ਸੀ ਉਹ ਡੁੱਬ ਗਿਆ ਤੇ ਹਰਿਆਣਾ ਪ੍ਰਸ਼ਾਸਨ ਨੇ ਕੱਢਿਆ। ਮੈਂ ਬਹੁਤਾ ਲੰਬਾ ਇਹਨੂੰ ਨਹੀਂ ਲੈਣਾ ਚਾਹੁੰਦਾ। ਮੈਂ ਤਾਂ ਇੱਕ ਸਰਕਾਰ ਦੇ ਇਹੋ ਗੱਲ ਕਹਿਣਾ ਵੀ ਮੂੰਹ ਤੇ ਚਪੇੜ ਆ ਸਰਕਾਰ ਦੇ ਤੇ। ਹਰਿਆਣਾ ਪ੍ਰਸ਼ਾਸਨ ਆ ਕੇ ਇਹਨਾਂ ਦੀ ਮਦਦ ਕਰ ਰਿਹਾ, ਇਹਨਾਂ ਦੀ ਗੱਲ ਕਰ ਰਿਹਾ, ਇਹਨਾਂ ਦੀ ਸੁਣ ਰਿਹਾ ਹੈ, ਰਿਪੋਰਟ ਬਣਾ ਕੇ ਲੈ ਗਿਆ। ਅੱਜ 6 ਤਰੀਕ ਤੋਂ 9 ਤਰੀਕ ਹੋ ਗਈ, ਉਹ ਪਰਿਵਾਰ ਇੰਨਾ ਵੱਡਾ ਸਦਮੇ ਦੇ ਅੰਦਰ ਹੈ ਜਿਨ੍ਹਾਂ ਦਾ ਬੱਚਾ ਚਲਿਆ ਗਿਆ ਹੈ, ਤੇ ਸਰਕਾਰ ਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ। ਯਾਰ, ਇਹ ਕੋਈ ਗੱਲ ਹੈ ਕੋਈ?
ਤਹਿਸੀਲਦਾਰ ਕਹਿੰਦਾ ਮੇਰੇ ਕੋਲ ਆ ਜਾਓ।
ਜਦੋਂ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ ਪਾਰਟੀਆਂ ਨੇ, ਉਦੋਂ ਦਿਨੇ ਰਾਤ ਗੇੜੇ ਕੱਢ ਦਿੰਦੀਆਂ ਨੇ, ਖੁਰ ਵੱਢ ਦਿੰਦੀਆਂ ਨੇ, ਤੇ ਅੱਜ ਮਤਲਬ ਉਹ ਇਹਨਾਂ ਦਾ ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਪਹੁੰਚ ਨਹੀਂ ਰਿਹਾ। ਮੈਂ ਮੈਡਮ ਨੂੰ ਫੋਨ ਲਾਇਆ, ਡੀਸੀ ਮੈਡਮ ਨੂੰ, ਤੇ ਠੀਕ ਹੈ ਫਿਰ ਰਹੇ ਨੇ ਹਲਕੇ ਦੇ ਵਿੱਚ, ਪਰ ਇੱਥੇ ਕਿਹੜੀ ਗੱਲ ਤੋਂ ਨਹੀਂ ਪਹੁੰਚ ਸਕੇ? ਕਿਹੜੀ ਗੱਲ ਤੋਂ? ਗਰੀਬ ਪਰਿਵਾਰ ਹੈ ਤਾਂ ਕਰਕੇ ਨਹੀਂ ਇੱਥੇ ਪਹੁੰਚ ਸਕੇ। ਮੋਟੇ ਮੋਟੇ ਘਰਾਂ ਕੋਲ ਜਾ ਰਹੇ ਨੇ ਉਹ, ਜਿੱਧਰ ਜ਼ਿਆਦਾ ਕੋਈ ਦਿਖਦਾ ਉਹਨਾਂ ਨੂੰ ਉੱਧਰ ਚਲੇ ਜਾਂਦੇ ਨੇ। ਇਸ ਪਿੰਡ ਦੇ ਵਿੱਚ ਆਉਣਾ ਜ਼ਰੂਰੀ ਫਰਜ਼ ਬਣਦਾ ਸੀ ਉਹਨਾਂ ਦਾ, ਚਾਹੇ ਆਪਣੇ ਐਸਡੀਐਮ ਨੂੰ ਭੇਜਦੇ, ਚਾਹੇ ਤਹਿਸੀਲਦਾਰ ਨੂੰ ਭੇਜਦੇ। ਤਾਂ ਤਹਿਸੀਲਦਾਰ ਦੇ ਬਾਰੇ ਕਹਿ ਰਹੇ ਨੇ ਕਿ ਤਹਿਸੀਲਦਾਰ ਕਹਿੰਦਾ ਇੱਥੇ ਤੁਸੀਂ ਮੇਰੇ ਕੋਲੇ ਆ ਜਾਓ। ਉਹ ਉਹਨਾਂ ਦੇ ਘਰੇ ਭੂਰਾ ਹੈ, ਭੂਰਾ ਪਿਆ ਹੋਇਆ, ਬੈਠੇ ਨੇ ਵਿਚਾਰੇ ਲੋਕ, ਉਹਨਾਂ ਦੇ ਕੋਲ ਆ ਰਹੇ ਨੇ ਦੁੱਖ ਵੰਡਾਉਣ ਵਾਸਤੇ, ਤੇ ਤਹਿਸੀਲਦਾਰ ਨੂੰ ਸ਼ਰਮ ਨਹੀਂ ਆਉਂਦੀ ਇਸ ਗੱਲ ਦੇ ਕਹਿੰਦੇ ਨੂੰ ਕਿ ਮੇਰੇ ਕੋਲ ਆ ਜਾਓ ਦੋ ਚਾਰ ਬੰਦੇ ਲੈ ਕੇ? ਇਹ ਬਿਲਕੁਲ ਉਹਨਾਂ ਦੀ ਬਹੁਤ ਵੱਡੀ ਗਲਤੀ ਹੈ। ਸਰਕਾਰ ਦੀ ਮਾੜੀ ਸੋਚ ਹੈ, ਮਾੜੀਆਂ ਨੀਤੀਆਂ ਨੇ ਸਰਕਾਰ ਦੀਆਂ। ਪਹਿਲਾਂ ਤਾਂ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੇ ਆ ਬੰਨ ਤਰੋੜੇ ਨੇ ਕਰ ਕਰਕੇ ਮੈਨਿੰਗ ਇਹਨਾਂ ਨੇ ਬੁਰਾ ਹਾਲ ਕਰ ਦਿੱਤਾ ਸਾਰੇ ਐਮਐਲਏ ਨੇ, ਟੋਟਲ ਜਿੰਨੇ ਇਹਨਾਂ ਦੇ ਪੰਜਾਬ ਦੇ ਵਿੱਚ ਨੇ। ਬੰਨਾਂ ਦੇ ਕੋਲੋਂ 60-60 ਫੁੱਟ ਡੂੰਘਾ ਲੈ ਗਏ ਨੇ ਜੀ, ਜਿੱਥੋਂ ਬਾਹਲੇ ਬੰਨ ਰੁੜੇ ਨੇ। ਕਾਰਨ ਹੀ ਇਹ ਬਣਿਆ ਇਹਨਾਂ ਦੀ ਮਾਈਨਿੰਗ ਦਾ। ਠੀਕ ਹੈ ਕਿ ਰੌਲਾ ਪਾ ਰਹੇ ਨੇ ਜੀ, ਸਾਨੂੰ ਮਿੱਟੀ ਨਹੀਂ ਕੱਢਣ ਦਿੰਦੇ, ਉਹ ਨਹੀਂ ਕਰਦੇ। ਅਸੀਂ ਇਹਨਾਂ ਗੱਲਾਂ ਨਾਲ ਸਹਿਮਤ ਨਹੀਂ ਬਿਲਕੁਲ ਇਹਨਾਂ ਦੀਆਂ ਨਾਲ। ਇਹ ਸਿਰਫ ਸਰਕਾਰ ਦੀ ਨਾਕਾਮੀ ਹੈ, ਸਰਕਾਰ ਦੀ ਸੋਚ ਮਾੜੀ ਹੈ, ਸਰਕਾਰ ਦੀਆਂ ਨੀਤੀਆਂ ਮਾੜੀਆਂ ਨੇ। ਇਹ ਪਰਿਵਾਰ ਜਿਹੜਾ ਹੈ, ਇਹਨਾਂ ਦੇ ਦੁੱਖ ਵਿੱਚ ਉਹਨਾਂ ਨੂੰ ਆ ਕੇ ਸ਼ਾਮਲ ਹੋਣਾ ਚਾਹੀਦਾ ਸੀ। ਅੱਵਲ ਤਾਂ ਡੀਸੀ ਮੈਡਮ ਖੁਦ ਆਪ ਪਹੁੰਚਣ ਸ਼ਾਮ ਤੱਕ, ਤੇ ਨਹੀਂ ਤੇ ਐਸਡੀਐਮ ਵਗੈਰਾ ਆਪਣੇ ਪ੍ਰਸ਼ਾਸਨ ਨੂੰ ਭੇਜਣ, ਆ ਕੇ ਇਹਨਾਂ ਨੂੰ ਪੁੱਛਣ, ਦੁੱਖ ਸੁੱਖ ਇਹਨਾਂ ਦਾ ਪੁੱਛਣ, ਰਿਪੋਰਟ ਬਣਾ ਕੇ ਭੇਜਣ, ਤਾਂ ਹੀ ਇਹਨਾਂ ਨੂੰ ਕੱਲ ਨੂੰ ਸਰਕਾਰ ਇਹਨਾਂ ਦੀ ਕੋਈ ਸਹਾਇਤਾ ਕਰੂਗੀ ਨਾ। ਅਗਰ ਜੇ ਕੋਈ ਇਹਨਾਂ ਦੀ ਰਿਪੋਰਟ ਹੀ ਨਾ ਗਈ, ਇਹਨਾਂ ਨੂੰ ਪੁੱਛਣਾ ਕਿਹਨੇ ਆ ਕੱਲ ਨੂੰ? ਅਸੀਂ ਸਰਕਾਰ ਨੂੰ ਕਹਿੰਦੇ ਆ ਤੁਹਾਡੇ ਇਹਦੇ ਆਪਣਾ ਚੈਨਲਾਂ ਦੇ ਜ਼ਰੀਏ ਵੀ ਸਰਕਾਰ ਜਾਗੇ ਮਾੜੀ ਮੋਟੀ, ਜਿਹੜੇ ਇਹੋ ਜਿਹੇ ਹਾਦਸੇ ਵਾਪਰ ਰਹੇ ਨੇ ਉਹਨਾਂ ਦੇ ਵੱਲ ਗੌਰ ਦੇਣ, ਗੌਰ ਕਰਨ। ਜੋ ਵਾਪਰ ਗਿਆ ਕੁਦਰਤ ਦੇ ਰੰਗ ਸੀ, ਅਸੀਂ ਮੰਨਦੇ ਹਾਂ ਕੁਦਰਤ ਦੇ ਰੰਗ, ਸਰਕਾਰ ਦਾ ਰੋਲ, ਪਰ ਸਰਕਾਰ ਅੱਜ ਤਾਂ ਆਵੇ ਨਾ ਇੱਥੇ ਆ ਕੇ ਬਵੇ ਇਹਨਾਂ ਦੇ ਕੋਲ ਘੜੀ, ਇਹਨਾਂ ਦੇ ਦੁੱਖ 'ਚ ਸ਼ਰੀਕ ਹੋਵੇ।
ਦੇਖੋ ਬਾਈ ਜੀ, ਮੇਰੇ ਨਾਲ ਦਸ਼ਰਥ ਰਾਮ ਜੀ ਖੜੇ ਨੇ। ਆਪਾਂ ਆਪਣੀ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਅਹਿਰੂ ਖੁਰਦ ਦਾ ਇੱਕ ਬੱਚਾ ਡੁੱਬ ਕੇ ਪੂਰਾ ਹੋ ਗਿਆ ਸੀਗਾ।
ਮਨਵੀਰ।
ਮਨਵੀਰ ਉਹਦਾ ਨਾਮ ਹੈ ਤੇ ਸੱਤਵੀਂ ਕਲਾਸ 'ਚ ਹੈ, 12 ਸਾਲ ਦਾ ਬੱਚਾ ਹੈ ਤੇ ਉਹਦੇ ਨਾਲ ਚਾਰ ਬੱਚੇ ਹੋਰ ਸੀਗੇ, ਉਹ ਤਰ ਕੇ ਨਿਕਲ ਗਏ ਬਾਹਰ ਤੇ ਉਹ ਵਿਚਾਰਾ ਉਹਦਾ ਪੈਰ ਹੈ ਜਿਹੜਾ ਉਹ ਜੀਰੀ 'ਚ ਫਸ ਗਿਆ ਜਾਂ ਕਿਵੇਂ ਪ੍ਰਮਾਤਮਾ ਦੀ ਰਜ਼ਾ ਹੈ, ਉਹ ਪੂਰਾ ਹੋ ਗਿਆ।
ਸੱਤਵੀਂ ਕਲਾਸ ਪੜ੍ਹਦਾ।
ਪਰ ਦੇਖੋ, ਗੱਲ ਇਹ ਹੈ, ਅਸੀਂ ਇਕੱਠੇ ਹੋਣ ਦਾ ਕਾਰਨ ਇਹ ਹੈ ਕਿ ਇੱਕ ਤਾਂ ਅਸੀਂ ਇਹਨਾਂ ਦਾ ਮਨਵੀਰ ਇਹਨਾਂ ਨੂੰ ਵਾਪਸ ਨਹੀਂ ਦੇ ਸਕਦੇ, ਪਰ ਇਹਨਾਂ ਦਾ ਜਿਹੜਾ ਦੁੱਖ ਹੈ ਉਹ ਵੰਡਾ ਸਕਦੇ ਹਾਂ। ਅਸੀਂ ਇਹਨਾਂ ਦਾ ਦੁੱਖ ਵੰਡਾਉਣ ਆਏ ਸੀ। ਤੇ ਦੂਜੀ ਗੱਲ, ਇੱਥੇ ਆ ਕੇ ਪਤਾ ਲੱਗਿਆ ਜਦੋਂ ਕਿ ਜਿਹੜਾ ਪ੍ਰਸ਼ਾਸਨ ਹੈ ਪੰਜਾਬ ਦਾ, ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਉਹਨਾਂ ਨੂੰ ਉਹਨਾਂ ਦੇ ਨਾ ਕੰਨ ਤੇ ਕੋਈ ਜੂੰ ਸਰਕੀ ਕਿ ਸਾਡੇ ਸੂਬੇ ਦਾ ਕੋਈ ਬੱਚਾ ਡੁੱਬ ਗਿਆ ਜਾਂ ਇੱਕ ਪਿਓ ਦਾ ਇਕਲੌਤਾ ਮੁੰਡਾ ਚਲਿਆ ਗਿਆ। ਕਿਸੇ ਨੇ ਇਹਨਾਂ ਦੀ ਆ ਕੇ ਸਾਰ ਨਹੀਂ ਪੁੱਛੀ ਕਿਸੇ ਨੇ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਕਿ ਉਹ ਜਿਹੜਾ ਬੱਚਾ ਉਹ ਵੀ ਹਰਿਆਣੇ ਦੇ ਪ੍ਰਸ਼ਾਸਨ ਨੇ ਕੱਢਿਆ। ਹਰਿਆਣੇ ਦੇ ਪ੍ਰਸ਼ਾਸਨ ਕੋਲੇ ਬੋਟ ਸੀ, ਡੀਐਸਪੀ ਉਰੇ ਸੀ, ਐਸਪੀ ਸੀ, ਐਸਡੀਐਮ ਸੀ, ਤੇ ਉਹ ਤੋਂ ਬਾਅਦ ਉਹ ਗੋਤੇਖੋਰ ਉਹਨਾਂ ਦੇ ਸੀ। ਦੇਖੋ, ਤੇ ਸਿਰਫ ਆਪਣੇ ਜੁਲਕਾਂ ਦਾ ਇੱਕ ਐਸਐਚਓ, ਉਹ ਵਿਚਾਰਾ ਆਪਦੀ ਗੱਡੀ ਲੈ ਕੇ ਘੁੰਮ ਕੇ ਇਹਨਾਂ ਨੂੰ ਪੁੱਛ ਰਿਹਾ, ਦੱਸੋ ਮੈਂ ਕੀ ਕਰ ਸਕਦਾ ਤੁਹਾਡੇ ਵਾਸਤੇ, ਕੀ ਕਰ ਸਕਦਾ ਭਾਈ, ਉਹਨਾਂ ਦਾ ਬੱਚਾ ਕੱਢ ਕੇ ਦੇ। ਤੇ ਉਹ ਤੋਂ ਬਾਅਦ ਦੇਖੋ, ਇਹ ਉਹ ਗੱਲ ਹੋ ਗਈ, ਬੱਚਾ ਨਿਕਲਿਆ ਆ, ਹਰਿਆਣੇ ਨੇ ਸਾਨੂੰ ਦਿੱਤਾ। ਹਰਿਆਣੇ ਦੇ ਉਹ ਤੋਂ ਬਾਅਦ ਹਰਿਆਣੇ ਦੇ ਅੱਜ 9 ਤਰੀਕ ਨੂੰ, 6 ਤਰੀਕ ਦਾ ਬੱਚਾ ਡੁੱਬਿਆ ਹੋਇਆ, ਪੂਰਾ ਹੋਇਆ ਹੋਇਆ, ਅੱਜ 9 ਤਰੀਕ ਹੋ ਗਈ ਤੇ ਸੀਜੀਐਮ ਹਰਿਆਣੇ ਦੇ ਉਰੇ ਆ ਚੁੱਕੇ ਨੇ। ਸੀਜੀਐਮ ਨੇ ਹਾਲ ਚਾਲ ਪੁੱਛ ਲਿਆ, ਆਪਦੀ ਰਿਪੋਰਟ ਬਣਾ ਕੇ ਲੈ ਗਏ ਤੇ ਫੋਨ ਵੀ ਆ ਰਿਹਾ ਬਾਰ-ਬਾਰ। ਤੇ ਸਾਡੇ ਦੁੱਧਨ ਸਾਧਾਂ ਦਾ ਐਸਡੀਐਮ ਨਾ ਤਹਿਸੀਲਦਾਰ ਇਹਨਾਂ ਨੂੰ ਫੋਨ ਕਰਕੇ ਕਹਿ ਰਿਹਾ, ਕਹਿੰਦਾ ਮੇਰੇ ਕੋਲੇ ਆ ਜਾਓ, ਮੇਰੇ ਕੋਲੇ ਆਪਦੇ ਦੋ ਚਾਰ ਬੰਦੇ ਲੈ ਕੇ ਆ ਜਾਓ। ਉਹਨਾਂ ਨੂੰ ਇਹ ਚੀਜ਼ ਦੀ ਸ਼ਰਮ ਆਉਣੀ ਚਾਹੀਦੀ ਹੈ। ਇੱਕ ਪਿਓ ਦਾ ਪੁੱਤ ਚਲਿਆ ਗਿਆ, ਪਰਿਵਾਰ ਦਾ ਚਿਰਾਗ ਬੁੱਝ ਗਿਆ, ਤੇ ਉਹ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਮੇਰੇ ਦਫ਼ਤਰ ਆ ਜਾਓ। ਕੀ ਐਸਡੀਐਮ ਸਾਹਿਬ ਦਾ ਫਰਜ਼ ਨਹੀਂ ਬਣਦਾ ਉਰੇ ਆ ਕੇ ਖੜਨ ਤੇ ਸਾਰੇ ਪ੍ਰਸ਼ਾਸਨ ਨੂੰ ਦੱਸਣ ਕਿ ਇਹਨਾਂ ਦਾ ਬੇਟਾ ਚਲਿਆ ਗਿਆ, ਤੇ ਉਹਨਾਂ ਨੂੰ ਘੱਟੋ ਘੱਟ ਇਹਨਾਂ ਦਾ ਸਹਾਰਾ ਹੀ ਬਣ ਜਾਣ, ਆ ਕੇ ਇਹਨਾਂ ਦਾ ਦੁੱਖ ਹੀ ਵੰਡਾ ਲੈਣ। ਤੇ ਬੂਟਾ ਸਿੰਘ ਸ਼ਾਦੀਪੁਰ ਜੀ ਮੇਰੇ ਨਾਲ ਨੇ, ਇਹਨਾਂ ਨੇ ਡੀਸੀ ਸਾਹਿਬ ਨੂੰ ਫੋਨ ਕੀਤਾ। ਡੀਸੀ ਸਾਹਿਬ ਜੇ ਦੇਖੋ, ਆਫਤਾਂ ਦੇ ਟਾਈਮ ਜੇ ਡੀਸੀ ਫੋਨ ਨਹੀਂ ਚੱਕ ਸਕਦੀ ਜਾਂ ਡੀਸੀ ਦਾ ਫੋਨ ਬਿਜ਼ੀ ਆ ਰਿਹਾ, ਉਹ ਬੈਕ ਕਾਲ ਨਹੀਂ ਕਰ ਸਕਦੇ, ਫਿਰ ਕਰਾਉਣੀ ਹੈ ਜੀ ਕੀ ਲੈਣਾ ਸੀ? ਜੇ ਸਾਡੇ ਲਈ ਡੀਸੀ ਉਪਲਬਧ ਹੀ ਨਹੀਂ ਹੈਗੀ ਤਾਂ ਫਿਰ ਕੀ ਕਰਨਾ ਹੈ? ਪ੍ਰਸ਼ਾਸਨ ਸੁੱਤਾ ਪਿਆ ਹੈ, ਸੀਐਮ ਸਾਹਿਬ ਆਪਦੇ ਹਸਪਤਾਲ 'ਚ ਸੁੱਤੇ ਪਏ ਨੇ, ਉਰੇ ਦੇ ਐਮਐਲਏ ਸਾਹਿਬ ਉਹ ਫਰਾਰ ਨੇ। ਤੇ ਮੈਨੂੰ ਲੱਗਦਾ ਕਿ ਇਹ ਹਲਕਾ ਸਨੌਰ ਦੀ ਤਰਾਸਦੀ ਹੈ ਕਿ ਹਲਕੇ ਸਨੌਰ ਨੂੰ ਇੱਕ ਲਵਾਰਿਸ ਦੀ ਤਰ੍ਹਾਂ ਛੱਡ ਦਿੱਤਾ ਗਿਆ। ਤੇ ਮੈਂ ਇਹ ਬੇਨਤੀ ਕਰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਪਲੀਜ਼ ਪ੍ਰਸ਼ਾਸਨ ਨੂੰ ਇੰਨੇ ਕੁ ਹੋਣਾ ਚਾਹੀਦਾ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਜੇ ਉਹਨਾਂ ਨੂੰ ਤੁਸੀਂ ਮਾਲੀ ਮਦਦ ਨਹੀਂ ਕਰ ਸਕਦੇ, ਛੱਡ ਦਿਓ, ਕੋਈ ਗੱਲ ਨਹੀਂ। ਉਹ ਸਾਡੇ ਲੋਕ ਬੜੇ ਦਲੇਰ ਨੇ, ਕਰ ਰਹੇ ਨੇ, ਜੋ ਜੀਹਤੋਂ ਤਿਲ ਫੁੱਲ ਪੈ ਰਿਹਾ ਪਾ ਰਹੇ ਨੇ, ਪਰ ਤੁਸੀਂ ਤਾਂ ਘੱਟੋ ਘੱਟ ਆ ਕੇ ਇਹਨਾਂ ਦੀ ਸਾਰ ਪੁੱਛ ਲਓ, ਇਹਨਾਂ ਦਾ ਦੁੱਖ ਵੰਡਾ ਲਓ, ਇਹਨਾਂ ਦੇ ਨਾਲ ਖੜ ਜਾਓ। ਜੇ ਖੜੋਗੇ ਤਾਂ ਲੋਕ ਤੁਹਾਨੂੰ ਚੰਗਾ ਹੀ ਕਹਿਣਗੇ, ਨਹੀਂ ਤਾਂ ਜੁੱਤੀਆਂ ਤਿਆਰ ਨੇ। ਮੈਂ ਬੂਟਾ ਸਿੰਘ ਸ਼ਾਦੀਪੁਰ ਜੀ ਨੂੰ ਬੇਨਤੀ ਕਰਦਾ ਕਿ ਦੋ ਲਫ਼ਜ਼ ਉਹ ਵੀ ਇਹਨਾਂ ਦੇ ਕਹਿਣ, ਕਿਉਂਕਿ ਇਹ ਬਹੁਤ ਸੀਨੀਅਰ ਨੇ। ਇਹਨਾਂ ਦਾ ਨਜ਼ਰੀਆ ਜਿਹੜਾ ਦੇਖਣ ਦਾ ਜਾਂ ਪ੍ਰਸ਼ਾਸਨ ਨੂੰ ਜਗਾਉਣ ਦਾ, ਉਹ ਅਲੱਗ ਹੈ। ਤੇ ਮੈਂ ਹੁਣ ਬੇਨਤੀ ਕਰਦਾ ਬੂਟਾ ਸਿੰਘ ਸ਼ਾਦੀਪੁਰ ਜੀ ਨੂੰ ਕਿ ਉਹ 2 ਮਿੰਟ ਆਪਦੇ ਲਫ਼ਜ਼।